ਜਿਹੜੀ ਆ ਆਪਣਾ ਪੁਲ ਬਣ ਰਿਹਾ ਜਨਤਾ ਸਕੂਲ ਦੇ ਸਾਹਮਣੇ, ਇੱਥੇ ਸਵੇਰੇ ਕੋਈ ਬੁਲਟ ਮੋਟਰਸਾਈਕਲ ਵਾਲਿਆਂ ਨੇ ਮੁੰਡੇ ਨੂੰ ਹਿੱਟ ਕਰ ਗਿਆ ਤੇ ਉਹਦੇ ਸੱਟ ਮਾਰੀ ਤੇ ਲੇਬਰ ਨੇ ਕੰਮ ਬੰਦ ਕਰਕੇ ਧਰਨਾ ਲਾਤਾ ਸੀ ਵੀ ਅਸੀਂ ਨਹੀਂ ਕੰਮ ਕਰਦੇ। ਹੁਣ ਇਹਨਾਂ ਨੂੰ ਅਸੀਂ ਵਿਸ਼ਵਾਸ ਦਵਾਇਆ ਵੀ ਅਸੀਂ ਖੜੇ ਆ ਇੱਥੇ, ਨੋ ਪ੍ਰੋਬਲਮ, ਤੇ ਇਹ ਬੰਦ ਕਰਤਾ ਤੇ ਹੁਣ ਇਹਨਾਂ ਨੇ ਧਰਨਾ ਕੰਮ ਦੁਬਾਰੇ ਸਟਾਰਟ ਕਰਤਾ ਤੇ ਸਾਡੀ ਫੋਰਸ ਖੜੀ ਆ ਵਿਸ਼ਵਾਸ 'ਚ, ਹੁਣ ਇਹਨੂੰ ਕੰਮ ਸਟਾਰਟ ਕਰਾਵਾਂਗੇ।
ਸਰ, ਇਹ ਪਹਿਲਾਂ ਜਿਹੜਾ ਡਿਵਾਈਡਰ ਲਾਇਆ ਸੀ, ਇਹ ਨਹੀਂ ਸੀਗਾ ਤਾਂ ਮੋਟਰਸਾਈਕਲ ਲੰਘ ਰਹੇ ਸੀ ਉਰੇ ਤੋਂ?
ਤਾਂ ਮੋਟਰਸਾਈਕਲ ਲੰਘਦੇ ਸੀ, ਨਹੀਂ ਲਾਇਆ ਸੀਗਾ, ਇਕੱਲੇ ਮੋਟਰਸਾਈਕਲਾਂ ਦਾ ਰਸਤਾ ਛੱਡਿਆ ਹੋਇਆ ਸੀਗਾ। ਉਹ ਅੱਗੇ ਇੱਥੋਂ ਪੂਰਾ ਸਪੀਡ 'ਚ ਮੋਟਰਸਾਈਕਲ ਜਾਂਦੇ ਆ, ਅੱਗੇ ਬਿਲਕੁਲ ਜਾ ਕੇ ਨਾਲ ਹੀ ਅੱਗੇ ਬਿਲਕੁਲ ਮਤਲਬ ਕੰਮ ਜਿੱਥੇ ਬਜਰੀ ਬੁਜਰੀ ਨਹੀਂ ਪਈ ਹੋਈ, ਉੱਥੇ ਜਾ ਕੇ ਜਾਂ ਤਾਂ ਬ੍ਰੇਕ ਲਾਣੀ ਪੈਂਦੀ ਹੈ ਜਾਂ ਫਿਰ ਕਿਸੇ ਇਹਨਾਂ ਦੇ ਮੁਲਾਜ਼ਮ 'ਚ ਹਿੱਟ ਹੁੰਦਾ ਹੈ। ਉਹ ਤਾਂ ਕਰਕੇ ਪ੍ਰੋਬਲਮ ਹੈ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿੰਨੇ ਦਿਨਾਂ ਦੇ ਵਿੱਚ ਚਾਲੂ ਹੋਏਗਾ ਪੁਲ, ਲੋਕੀ ਹਜੇ ਉਰੇ ਤੋਂ ਨਾ ਆਣ?
ਆ ਤੁਹਾਨੂੰ ਦੱਸਣਗੇ, ਆਪਣਾ ਐਸਡੀਓ ਸਾਹਿਬ ਹੈਗੇ ਨੇ, ਨਾਲ ਹੀ ਖੜੇ ਨੇ, ਆ ਦੱਸਣ ਕਿੰਨੇ ਦਿਨ।
ਆਪਣੇ ਵੱਲੋਂ ਵੀ ਸਰ ਇੱਥੇ ਮੁਲਾਜ਼ਮ ਤੈਨਾਤ ਕੀਤੇ ਜਾਣਗੇ?
ਹਾਂ ਹਾਂ ਮੈਂ ਦੋ ਮੁਲਾਜ਼ਮ ਲਾਏ ਆ, ਇਹਨਾਂ ਨੂੰ ਵਿਸ਼ਵਾਸ ਦਵਾਇਆ ਹੁਣ ਤੁਹਾਡਾ ਕੋਈ ਮੋਟਰਸਾਈਕਲ ਇੱਧਰ ਨਹੀਂ ਜਾਊਗਾ।
ਸਰ, ਉਹਨਾਂ ਲੋਕਾਂ ਨੂੰ ਕਿਆ ਕਹਿਣਾ ਚਾਹੋਗੇ ਜਿਨ੍ਹਾਂ ਨੇ ਇੰਨੀ ਵੇਟ ਕੀਤੀ ਹੈ ਤੇ ਲਾਸਟ 'ਚ ਉਹ ਇੰਤਜ਼ਾਰ ਨਹੀਂ ਕਰ ਰਹੇ ਹੈ ਪੁਲ ਚਾਲੂ ਹੋਣ ਦਾ?
ਇੰਤਜ਼ਾਰ ਕਰ ਨਹੀਂ ਪਾ ਰਹੇ ਆ।
ਇਹੀ ਕਹਾਂਗੇ ਜੀ, ਹੁਣ ਜਿਹੜਾ ਅ, ਇੰਨੀ ਵੇਟ ਕੀਤੀ ਆ, ਹੁਣ ਦੋ ਤਿੰਨ ਦਿਨ ਹੋਰ ਵੇਟ ਕਰ ਲਓ, ਆ ਦੋ ਤਿੰਨ ਦਿਨਾਂ 'ਚ ਕੰਮ ਆਪਣਾ ਕੰਪਲੀਟ ਹੋ ਜਾਊਗਾ ਜੀ। ਆ ਸਰ ਦੱਸਣਗੇ ਤੁਹਾਨੂੰ।
ਕੋਆਰਡੀਨੇਟਰ ਨਾਲ ਗੱਲ ਕਰ ਲਓ।
जी।
ਹਿਮਾਂਸ਼ੂ ਜੀ, ਕੀ ਗੱਲ ਹੋ ਗਈ? ਤੁਸੀਂ ਠੇਕੇਦਾਰ ਹੋ ਰਹੇ?
मैं जी ठेकेदार की तरफ से इंजीनियर हूँ इधर जी।
ਠੀਕ ਹੈ ਜੀ, ਅਹ ਕੀ ਗੱਲ ਹੋ ਗਈ ਸੀਗੀ ਅਹ, ਜਿ- ਜਿਸ ਕਰਕੇ ਤੁਸੀਂ ਇਹ ਬੰਦ ਕਰਤਾ ਸੀ ਕੰਮ?
ये जी गल क्या हुई थी, एक बाइक वाले इधर से बहुत स्पीड में आते हैं, क्योंकि उनको पता है पुल चालू हो गया है, लेकिन पुल चालू नहीं हुआ।
ਹਾਂਜੀ ਹਾਂਜੀ
हम अपने हमारे साधन निकलने के लिए रास्ता खोल रखा है हमने, लेकिन वो बाइक वाले बड़ी स्पीड से आते हैं, तो एक दो तो हमारी लेबर वालों को चोट लगी है, बुलेट बाइक टकराई है हमारी से, और फिर ऊपर से वो लड़ाई करते हैं, उनको कुछ रोकने की कोशिश करो तो लड़ाई करते हैं, इसलिए फिर ये बंद किया है।
ਹਾਂਜੀ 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 ਹਾਂਜੀ। तो अब फिर उसके बाद आपने पुलिस को दी थी सूचना इस चीज़ की भी वो झगड़ा करते हैं हमारे साथ आके?
हाँ, वो हमने जी अपने डिपार्टमेंट को भी बताया है, उसके बाद फिर पुलिस में दी है सूचना ऐसे, तभी जाके ये मतलब जो भी हुआ है अपने।
तो अब क्या अपील करना चाहेंगे, ये बंद कर दिया रास्ता अब?
अब तो यही अपील है जी लोगों से, देखो जो पाँच छः साल से इंतजार कर रहे हैं, हफ्ता और सही, हफ्ता और इंतजार करो, उसके बाद देखो पुल आपके लिए है, पब्लिक पब्लिक के लिए ही पुल है।
ठीक है।
हमने तो चलना नहीं है, पब्लिक नहीं चलना है, अपना आराम से जाएगी पब्लिक, कोई दिक्कत नहीं होगी, कोई परेशानी नहीं होगी।
ਨਮਸਕਾਰ ਜੀ, ਮੈਂ ਸਾਰੇ ਆਪਣੇ ਦੁਕਾਨਦਾਰ ਭਰਾਵਾਂ ਨੂੰ ਤੇ ਪਿੰਡ ਦੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹਾਂਗਾ ਕਿ ਅੱਜ ਸਵੇਰੇ ਇੱਕ ਇੱਥੇ ਛੋਟਾ ਜਿਹਾ ਐਕਸੀਡੈਂਟ ਹੋਇਆ ਵੀ ਜਿਸ ਕਰਕੇ ਇਹਤਿਆਤ ਦੇ ਤੌਰ ਤੇ ਆਪਾਂ ਲੇਬਰ ਨੂੰ ਵੀ ਉਹ ਕੰਮ ਪੂਰਾ ਤਸੱਲੀ ਨਾਲ ਕਰੇ ਤੇ ਪੂਰਾ ਵਿਸ਼ਵਾਸ ਦਵਾਇਆ ਐਸਐਚਓ ਸਾਹਿਬ ਵੱਲੋਂ ਨੇ ਕਿ ਸਾਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਕਿ ਜਿਹੜਾ ਰਸਤਾ ਹੈਗਾ ਉਹ ਟੈਂਪਰੇਰੀ ਆਪਾਂ ਚਾਰ ਤੋਂ ਪੰਜ ਦਿਨ ਲਈ ਬੰਦ ਕਰਕੇ ਕੰਮ ਵੀ ਫਟਾਫਟ ਖਿੱਚਿਆ ਜਾਏਗਾ ਉਸ ਨਾਲ, ਤਾਂ ਕਿ ਇਹ ਦੇਖੋ ਆਪਾਂ ਲੇਬਰ ਜਿਹੜੀ ਕੰਮ ਕਰ ਰਹੀ ਹੈ ਉਸ ਦੀ ਸੇਫਟੀ ਬਹੁਤ ਜ਼ਰੂਰੀ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਜੀ ਜੀ।
ਤਾਂ ਇਹ ਪੰਜ ਤੋਂ ਛੇ, ਪੰਜ ਤੋਂ ਸੱਤ ਦਿਨ ਦੇ ਅੰਦਰ ਅੰਦਰ ਬਿਲਕੁਲ ਕਲੀਅਰ ਇਹ ਅ, ਚਾ- ਚਾਲੂ ਹੋ ਜਾਏਗਾ।
ਕਿੰਨੇ ਕੁ ਦਿਨਾਂ ਤੱਕ ਸਰ ਇਹ ਸ਼ੁਰੂ ਕਰਵਾ ਦੋਗੇ ਪੁਲ? ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਥੋੜਾ ਜਿਹਾ ਸਬਰ ਰੱਖਣ ਕਿਉਂਕਿ ਡਿਵਾਈਡਰ ਤੁਸੀਂ ਲਾਤਾ?
ਲੋਕਾਂ ਨੇ ਬਹੁਤ ਸਬਰ ਕੀਤਾ ਜੀ ਇੱਥੇ, ਮੈਂ ਤਾਂ ਲੋਕਾਂ ਦੇ ਸਬਰ ਦਾ ਬਹੁਤ ਧੰਨਵਾਦ ਕਰਦਾ। ਸਾਰੇ ਮਹਿੰਦਰਗੰਜ ਪੰਜ ਸੌ ਦੁਕਾਨਾਂ ਹੈਗੀਆਂ, ਉਹਨਾਂ ਦੇ ਪਰਿਵਾਰ ਹੈ, ਉਹਨਾਂ ਨੇ ਬਹੁਤ, ਮੈਂ ਉਹਨਾਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬਹੁਤ ਸਬਰ ਕੀਤਾ ਵੀ ਪੰਜ ਤੋਂ ਸੱਤ ਦਿਨ ਦਾ ਸਬਰ ਹੋਰ ਕਰੋ, ਆਪਾਂ ਸਾਰੇ ਮਿਲ ਕੇ ਐਮਐਲਏ ਨੀਨਾ ਮਿੱਤਲ ਜੀ ਦੁਆਰਾ ਇਹ ਪੁਲ ਚਾਲੂ ਕੀਤਾ ਜਾਏਗਾ। ਆਪਾਂ ਪੰਜ ਤੋਂ ਸੱਤ ਦਿਨ ਦਾ ਹੋਰ ਆਪਣਾ ਸਮਾਂ ਦਈਏ।
ਠੀਕ ਹੈ ਜੀ।
ਕੰਮ ਕਰਨ 'ਚ ਕੁਛ ਨਾ ਕੁਛ ਖਤਰਾ ਰਹਿੰਦਾ ਵੀ ਕੋਈ ਨਾ ਕੋਈ ਮੋਟਰਸਾਈਕਲ ਵਾਲਾ ਵੱਜ ਸਕਦਾ ਤੇ ਲੇਬਰ ਦੇ ਕੰਮ ਕਰਨ 'ਚ ਦਿੱਕਤ ਆਉਣ ਕਰਕੇ ਕੰਮ ਦੀ ਸਪੀਡ ਵੀ ਇਫੈਕਟ ਹੁੰਦੀ ਹੈ ਕਿਤੇ ਨਾ।